ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਸੰਗਤ ਦੇ ਰੂਪ ਵਿੱਚ ਆਪਾਂ ਇਕੱਤਰ ਹੋ ਕੇ ਸਿਮਰਨ ਕਰ ਰਹੇ ਆ, ਪਰਮਾਤਮਾ ਨੂੰ ਯਾਦ ਕਰ ਰਹੇ ਆ, ਕਿਉਂਕਿ ਇਹ ਜੋ ਸਾਨੂੰ ਜੀਵਨ ਮਿਲਿਆ ਇਹ ਪਰਮਾਤਮਾ ਦੇ ਮਿਲਾਪ ਵਾਸਤੇ ਮਿਲਿਆ ਹੋਇਆ। ਮਿਲ ਅਸੀਂ ਤਾਂ ਸਕਦੇ ਆ ਜੇ ਸਾਡਾ ਮਨ ਸਹਿਜ ਵਿੱਚ ਆਵੇਗਾ। ਸਹਿਜ ਮਿਲੇ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਕਿਉਂਕਿ ਜਿਹੜਾ ਗੁਰਮੁਖ ਸਹਿਜ ਵਿੱਚ ਆਉਂਦਾ ਉਹਦਾ ਹੀ ਪਰਮਾਤਮਾ ਨਾਲ ਮਿਲਾਪ ਹੁੰਦਾ। ਕਿਉਂਕਿ ਜੇ ਮਨ ਸਹਿਜ ਵਿੱਚ ਨਹੀਂ ਤਾਂ ਫਿਰ ਉਸ ਅਵਸਥਾ ਦੇ ਵਿੱਚ ਮਿਲਾਪ ਨਹੀਂ ਹੋ ਸਕਦਾ ਪਰਮਾਤਮਾ ਦੇ ਨਾਲ। ਕਿਉਂਕਿ ਮਾਲਕ ਸਹਿਜ ਗੁਫਾ ਦੇ ਵਿੱਚ ਬੈਠਾ ਹੋਇਆ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨ ਏਕਨਾ ਦਸਵਾਂ ਦੁਆਰ ਦਿਖਾਇਆ, ਤਹ ਅਨੇਕ ਰੂਪ ਨਾਉ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ। ਤੇ ਬਾਹਰ ਜਿਹੜਾ ਵਾ ਉਹ ਮਾਲਕ ਨੇ ਇਹ ਖੇਲ ਰਚਾਇਆ ਹੋਇਆ ਮਾਇਆ ਦਾ, ਤੇ ਨੌ ਦੁਆਰੇ ਜਿਹੜੇ ਸਾਡੇ ਸਰੀਰ ਦੇ ਆ ਉਹ ਪ੍ਰਗਟ ਕਰ ਦਿੱਤੇ ਆ, ਤੇ ਜਿਹੜਾ ਦਸਵਾਂ ਵਾ ਉਹ ਗੁਪਤ ਆ, ਜਿਹਨੂੰ ਸਹਿਜ ਕਹਿ ਦਿੱਤਾ ਮਹਾਰਾਜ ਨੇ, ਸਹਿਜ ਘਰ ਕਹਿ ਦਿੱਤਾ। ਤੇ ਉੱਥੇ ਆਪ ਬੈਠਾ ਹੋਇਆ ਸਹਿਜ ਗੁਫਾ ਦੇ ਵਿੱਚ। ਕਹਿੰਦੇ ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਓ। ਤੇ ਜੇ ਅਸੀਂ ਹੁਣ ਉਸ ਗੁਫਾ ਦੇ ਵਿੱਚ ਪ੍ਰਵੇਸ਼ ਕਰਾਂਗੇ ਤੇ ਫਿਰ ਆਪਣਾ ਉਹਦੇ ਨਾਲ ਮਿਲਾਪ ਹੋਵੇਗਾ। ਤਾੜੀ ਤੋਂ ਲਾਈ ਤੋਂ ਭਾਵ ਕਿ ਉਹ ਸਹਿਜ ਗੁਫਾ ਦੇ ਵਿੱਚ ਮਾਲਕ ਜਿਹੜਾ ਵਾ ਉਹ ਸੁੰਨ ਸਮਾਧੀ ਵਿੱਚ ਸਮਾਇਆ ਹੋਇਆ, ਸੁੰਨ ਸਮਾਧੀ ਆਪ। ਸਹਿਜ ਗੁਫਾ ਮੈਂ ਤਾੜੀ ਲਾਈ, ਆਸਣ ਊਚ ਸਵਾਰਿਆ ਜੀਓ। ਹੁਣ ਇਹ ਸਹਿਜ ਗੁਫਾ ਕੀ ਹੈ? ਜਦੋਂ ਆਪਾਂ ਇੱਥੋਂ ਜਾ ਰਹੇ ਆ, ਆਪਣੇ ਅੰਤਰਗਤ ਧਿਆਨ ਨੂੰ ਲਿਜਾ ਰਹੇ ਆ, ਜੇ ਸਾਡਾ ਧਿਆਨ ਨਾਭੀ ਤੱਕ ਜਾਂਦਾ, ਨਾਭੀ ਦੇ ਉੱਤੇ ਜਾ ਕੇ ਸਾਡੀ ਸੁਰਤੀ ਟਿਕ ਜਾਂਦੀ ਆ, ਇੱਥੋਂ ਸਹਿਜ ਗੁਫਾ ਸ਼ੁਰੂ ਹੋ ਜਾਂਦੀ ਆ।
ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਵਾਰ-ਵਾਰ ਸਮਝਾ ਰਹੇ ਆ ਕਿ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ। ਤੇ ਬਾਹਰ ਇਹ ਪੌਣ ਦਾ ਵਾਜਾ ਵੱਜਦਾ, ਬਾਹਰ ਪੌਣ ਚੱਲ ਰਹੀ ਆ, ਪੌਣ ਦੇ ਦੁਆਰਾ ਸਾਨੂੰ ਸਵਾਸ ਦਿੱਤੇ ਜਾ ਰਹੇ ਆ। ਪਰ ਆਪ ਮਾਲਕ ਜਿਹੜਾ ਵਾ ਉਹ ਪੌਣ ਤੋਂ ਉੱਪਰ ਦਸਵੇਂ ਦਵਾਰ ਦੇ ਵਿੱਚ ਬੈਠਾ ਹੋਇਆ। ਪੌਣ ਭਗ ਪਾਣੀ ਅਗਨੀ ਬਿਸਰਾਓ, ਤਹੀਂ ਨਿਰੰਜਣ ਸਾਚਾ ਨਾਉ। ਤੇ ਜਦੋਂ ਸਾਡਾ ਮਨ ਇਹ ਪੌਣ ਪਾਣੀ ਬਸੰਤਰ ਤੋਂ ਉੱਪਰ ਉੱਠਦਾ ਤੇ ਉੱਥੇ ਫਿਰ ਸਾਨੂੰ ਉਸ ਪਰਮਾਤਮਾ ਦੇ ਮੁਖ ਦੀ ਆਵਾਜ਼ ਜਿਹੜੀ ਸਹਿਜ ਧੁਨ ਆ ਉਹ ਸੁਣਾਈ ਦੇਣ ਲੱਗ ਪੈਂਦੀ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਵਾ ਦੇਖੇ ਸਾਰੰਗ ਪਾਣੀ। ਤੇ ਇਸ ਕਰਕੇ ਫਿਰ ਉਸ ਅਵਸਥਾ ਦੇ ਵਿੱਚ ਗੁਰਮੁਖ ਸਾਨੂੰ ਸਮਝਾਉਂਦੇ ਆ ਕਿ ਸਹਿਜ ਮਿਲੇ ਮਿਲਿਆ ਪ੍ਰਵਾਨ, ਨਾ ਤਿਸ ਮਰਨ ਨਾ ਆਵਣ ਜਾਣ। ਕਿ ਜਿਹੜੇ ਗੁਰਮੁਖ ਸਹਿਜ ਵਿੱਚ ਗਏ ਉਹਨਾਂ ਦਾ ਮਿਲਾਪ ਹੋਇਆ ਤੇ ਉਹ ਪ੍ਰਵਾਨ ਹੋ ਗਏ। ਤੇ ਜਿਹੜੇ ਇਸ ਅਵਸਥਾ ਦੇ ਵਿੱਚ ਬਾਹਰ ਮੁਖੀ ਹੋ ਕੇ ਚੱਲਦੇ ਰਹੇ, ਵਿਚਾਰਾਂ ਦੇ ਵਿੱਚ ਚਲੇ ਗਏ, ਫੁਰਨਿਆਂ 'ਚ ਚਲੇ ਗਏ, ਸੰਸਿਆ 'ਚ ਚਲੇ ਗਏ, ਫਿਕਰਾਂ 'ਚ ਚਲੇ ਗਏ, ਉਹਨਾਂ ਦਾ ਜਿਹੜਾ ਮਨ ਆ ਉਹ ਫਿਰ ਪਰਮਾਤਮਾ ਤੋਂ ਦੂਰ ਹੋ ਜਾਂਦਾ, ਸ਼ੰਕਿਆਂ ਦੇ ਵਿੱਚ ਪੈ ਜਾਂਦਾ, ਸ਼ੰਕਾਵਾਦੀ ਬਣ ਜਾਂਦਾ। ਤੇ ਆਪਾਂ ਸ਼ੰਕਾਵਾਦੀ ਨਹੀਂ ਬਣਨਾ, ਕਿਉਂਕਿ ਆਪਣਾ ਤਾਂ ਪ੍ਰੈਕਟੀਕਲ ਹੀ ਆ ਇਹ ਸਾਰਾ ਖੇਲ ਕਿ ਜਦੋਂ ਮਨ ਸੁੰਨ ਵਿੱਚ ਜਾਂਦਾ, ਸਹਿਜ ਵਿੱਚ ਜਾਂਦਾ ਵਾ, ਤੇ ਉੱਥੇ ਜਾ ਕੇ ਸਾਡੇ ਮਨ ਨੂੰ ਜਿਹੜਾ ਸੁੱਖ ਮਿਲਦਾ ਉਹ ਸੁੱਖ ਜਿਹੜਾ ਸੰਸਾਰ ਦੇ ਵਿੱਚ ਹੋਰ ਕਿਤੇ ਵੀ ਨਹੀਂ ਹੈਗਾ। ਨਿਜ ਘਰ ਮਹਿਲ ਪਾਵੋ ਸੁੱਖ ਸਹਿਜੇ, ਬਹੁਰ ਨਾ ਹੋਏ ਫੇਰਾ। ਜਿਹੜਾ ਸਹਿਜ ਵਿੱਚ ਜਾ ਕੇ ਸਾਨੂੰ ਸੁੱਖ ਮਿਲਦਾ ਵਾ ਉਹ ਹੋਰ ਕਿਤੇ ਵੀ ਨਹੀਂ ਸੁੱਖ ਹੈਗਾ। ਤੇ ਇਸ ਕਰਕੇ ਹੁਣ ਜਦੋਂ ਆਪਣਾ ਮਨ ਸਹਿਜ ਵਿੱਚ ਆਉਂਦਾ ਤੇ ਸਾਡੇ ਸ਼ੰਕੇ ਖਤਮ ਹੋ ਜਾਂਦੇ ਆ। ਸ਼ੰਕੇ ਓਨਾ ਚਿਰ ਹੀ ਚੱਲਦੇ ਜਿੰਨਾ ਚਿਰ ਸਾਡਾ ਮਨ ਪੌਣ ਵਿੱਚ ਮਿਲਿਆ ਹੋਇਆ ਵਾ ਤੇ ਵਿਚਾਰ ਫੁਰਨੇ ਆ ਰਹੇ ਆ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਗੁਰੂ ਦੇ ਵਿੱਚ ਜਿਹੜੇ ਵੀ ਗੁਰਮੁਖ ਪਰਮਾਤਮਾ ਨੂੰ ਮਿਲੇ, ਉਹਨਾਂ ਨੇ ਆਪਣਾ ਪ੍ਰੈਕਟੀਕਲ ਗੁਰਬਾਣੀ ਵਿੱਚ ਲਿਖਿਆ। ਇਸ ਤਰ੍ਹਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਪਰਮਾਤਮਾ ਨਾਲ ਮਿਲੇ ਤੇ ਉਹਨਾਂ ਨੇ ਆਪਣਾ ਪ੍ਰੈਕਟੀਕਲ ਗੁਰਬਾਣੀ 'ਚ ਲਿਖ ਦਿੱਤਾ। ਜੇ ਕੋਈ ਹੋਰ ਗੁਰਮੁਖ ਮਿਲਿਆ ਤੇ ਉਹਨਾਂ ਨੇ ਆਪਣਾ ਪ੍ਰੈਕਟੀਕਲ ਬਾਣੀ 'ਚ ਲਿਖਿਆ ਹੋਇਆ। ਇਸ ਕਰਕੇ ਆਪਾਂ ਹੁਣ ਇਹ ਪ੍ਰੈਕਟੀਕਲ ਕਰਨਾ, ਆਪਾਂ ਗੱਲਾਂ ਬਾਤਾਂ ਦੇ ਵਿੱਚ ਨਹੀਂ ਰਹਿਣਾ, ਕਿਉਂਕਿ ਗੱਲਾਂ ਦੇ ਨਾਲ ਪਰਮਾਤਮਾ ਨਾਲ ਜੁੜਿਆ ਨਹੀਂ ਜਾ ਸਕਦਾ, ਗੱਲੀਂ ਜੋਗ ਨਾ ਹੋਈ। ਤੇ ਆਪਾਂ ਬਾਣੀ ਪੜ੍ਹਦੇ ਹਾਂ ਤੇ ਆਪਾਂ ਮਹਾਰਾਜ ਕਹਿੰਦੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਉਹਨਾਂ ਨੇ ਵੀ ਦੱਸਿਆ ਵੀ ਜਦੋਂ ਸਾਡਾ ਮਨ ਸਹਿਜ ਵਿੱਚ ਆਇਆ ਤੇ ਉਦੋਂ ਮਿਲਾਪ ਹੋਇਆ।
ਤੇ ਹੋਰ ਵੀ ਜਿਹੜੇ ਗੁਰਮੁਖ ਪਰਮਾਤਮਾ ਨਾਲ ਮਿਲੇ, ਉਹਨਾਂ ਨੇ ਵੀ ਸਾਨੂੰ ਵਾਰ-ਵਾਰ ਇਹੋ ਸਮਝਾਇਆ ਕਿ ਸਹਿਜੇ ਸਹਿਜੇ ਮਿਲ ਰਹੇ ਅਮਰਾ ਪਦ ਪਾਵੇ। ਕਿ ਜਿਹੜੇ ਵੀ ਗੁਰਮੁਖ ਪਰਮਾਤਮਾ ਨਾਲ ਮਿਲੇ, ਉਹਨਾਂ ਨੇ ਸਹਿਜ ਅਵਸਥਾ ਉਹਨਾਂ ਦੀ ਬਣੀ, ਤਾਂ ਹੀ ਫਿਰ ਉਹਨਾਂ ਨੂੰ ਪਰਮਾਤਮਾ ਦਾ ਜਿਹੜਾ ਮਿਲਾਪ ਹੋਇਆ। ਤੇ ਇਸ ਕਰਕੇ ਉਹ ਸਹਿਜ ਅਵਸਥਾ 'ਚ ਜਾਣ ਵਾਸਤੇ ਸਾਨੂੰ ਪ੍ਰੈਕਟੀਕਲ ਕਰਨਾ ਪੈਂਦਾ, ਨਾ ਕਿ ਗੱਲਾਂ। ਗੱਲਾਂ ਦੇ ਨਾਲ ਤਾਂ ਮਹਾਰਾਜ ਕਹਿੰਦੇ ਕੋਈ ਜੋੜ ਜੁੜ ਨਹੀਂ ਸਕਦਾ, ਗੱਲੀਂ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਕਿ ਜਿਹੜਾ ਇੱਕੋ ਦ੍ਰਿਸ਼ਟੀ ਦੇ ਨਾਲ ਸੰਸਾਰ ਨੂੰ ਵੇਖੇ ਤੇ ਫਿਰ ਉਹ ਜਿਹੜਾ ਇੱਕ ਦ੍ਰਿਸ਼ਟੀ ਹੋ ਜੇ ਤੇ ਉਹਨੂੰ ਮਹਾਰਾਜ ਕਹਿੰਦੇ ਪਰਮਾਤਮਾ ਵੀ ਉਹ ਗੁਰਮੁਖ ਜੋਗੀ ਆ। ਤੇ ਜਿਹੜਾ ਉਸ ਅਵਸਥਾ ਦੇ ਵਿੱਚ ਵਿਚਾਰਾਂ ਦੇ ਵਿੱਚ ਚਲਿਆ ਜਾਵੇ, ਦੁਬਿਧਾ ਦੇ ਵਿੱਚ ਪੈ ਜੇ, ਤੇ ਉਹਨੂੰ ਫਿਰ ਮਹਾਰਾਜ ਕਹਿੰਦੇ ਉਹਨੂੰ ਜੋਗੀ ਨਹੀਂ ਆਪਾਂ ਕਹਿ ਸਕਦੇ। ਜੋਗੀ ਉਹ ਹੁੰਦਾ ਜਿਹੜਾ ਪਰਮਾਤਮਾ ਨਾਲ ਜੁੜਿਆ ਹੋਇਆ, ਜਿਹੜਾ ਇੱਕ ਦ੍ਰਿਸ਼ਟ ਹੋ ਜੇ। ਤੇ ਇੱਕ ਦ੍ਰਿਸ਼ਟ ਹੋਣ ਵਾਸਤੇ ਸਾਨੂੰ ਜਿਹੜਾ ਵਾ ਵਾਰ-ਵਾਰ ਇਸੇ ਤਰ੍ਹਾਂ ਅਭਿਆਸ ਕਰਨਾ ਪੈਣਾ। ਇੱਕ ਦ੍ਰਿਸ਼ਟ ਹੋਣ ਵਾਸਤੇ ਆਪਾਂ ਇਹ ਸਾਰਾ ਸਿਮਰਨ ਕਰ ਰਹੇ ਹਾਂ ਵੀ ਇੱਕ ਦ੍ਰਿਸ਼ਟ ਹੋ ਜਾਈਏ। ਤੇ ਜਿੰਨਾ ਚਿਰ ਸਾਡਾ ਮਨ ਇੱਕ ਦ੍ਰਿਸ਼ਟ ਨਹੀਂ ਹੁੰਦਾ, ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ, ਤੇ ਓਨਾ ਚਿਰ ਆਪਾਂ ਨੂੰ ਕੋਈ ਜੁੜੇ ਹੋਏ ਨਹੀਂ ਕਹਿ ਸਕਦਾ। ਬਾਹਰੋਂ ਭਾਵੇਂ ਅਸੀਂ ਲੱਗਦੇ ਹਾਂ ਵੀ ਜੁੜ ਗਏ, ਪਰ ਅੰਦਰੋਂ ਹਜੇ ਮਨ ਨਹੀਂ ਜੁੜਿਆ। ਤੇ ਖੇਡ ਆ ਸਾਡੇ ਮਨ ਦੀ। ਉਦਣ ਵੀ ਆਪਾਂ ਇਹੋ ਵਿਚਾਰਾਂ ਕਰ ਰਹੇ ਸਾਂ ਵੀ ਮੌਨੀ ਹੋਏ ਬੈਠਾ ਇਕਾਂਤੀ ਹਿਰਦੇ ਕਲਪਨ ਗਾਠਾ। ਵੀ ਜੇ ਆਪਾਂ ਮੌਨ ਵੀ ਧਾਰ ਕਰ ਲੈਂਦੇ ਪਹਿਲੇ ਸਮਿਆਂ ਵਿੱਚ ਜੀਵ, ਤੇ ਮਨ ਦੇ ਵਿੱਚ ਕੋਈ ਨਾ ਕੋਈ ਵਿਚਾਰ ਚੱਲਦਾ ਰਹਿੰਦਾ, ਤੇ ਫਿਰ ਉਹੋ ਜਿਹਾ ਮੌਨ ਵੀ ਧਾਰਨ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਆਪਾਂ ਵਾਰ-ਵਾਰ ਬੋਲ ਰਹੇ ਹਾਂ, ਕਿਉਂਕਿ ਮਨ ਨੂੰ ਚੁੱਪ ਕਰਾਉਣਾ। ਜਦੋਂ ਮਨ ਚੁੱਪ ਕਰਦਾ ਫਿਰ ਸਹਿਜ ਅਵਸਥਾ ਬਣਦੀ, ਜੇ ਮਨ ਬੋਲੀ ਜਾਵੇ ਫਿਰ ਸਹਿਜ ਅਵਸਥਾ ਨਹੀਂ ਬਣਦੀ। ਤੇ ਇਸ ਕਰਕੇ ਮਹਾਰਾਜ ਕਿਹਾ ਵੀ ਪਹਿਲੋਂ ਤੁਸੀਂ ਇਸ ਮਨ ਨੂੰ ਮਾਰੋ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਜੇ ਆਪਾਂ ਭਗਤੀ ਕਰਨੀ ਤੇ ਫਿਰ ਆਪਾਂ ਇਹ ਮਨ ਨੂੰ ਚੁੱਪ ਕਰਾ ਕੇ ਕਰ ਸਕਦੇ ਹਾਂ, ਕਿਉਂਕਿ ਜੇ ਇਹ ਬੋਲੇਗਾ ਤੇ ਫਿਰ ਉਸ ਅਵਸਥਾ ਵਿੱਚ ਵਿਚਾਰ ਜਿਹੜੇ ਆ ਜਾਣਗੇ ਤੇ ਉਹ ਵਿਚਾਰ ਹੀ ਫਿਰ ਸਾਡੇ ਮਨ ਨੂੰ ਦੁਬਿਧਾ ਚ ਪਾ ਦਿੰਦੇ ਆ। ਇਸ ਕਰਕੇ ਹੁਣ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਿਹਾ ਕਿ ਦੁਬਿਧਾ 'ਚ ਨਹੀਂ ਪੈਣਾ, ਆਪਾਂ ਇਹਨਾਂ ਵਿਚਾਰਾਂ ਤੋਂ ਉੱਪਰ ਉੱਠ ਕੇ ਭਗਤੀ ਕਰਨੀ ਆ। ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹਾਂ ਭਗਤ ਨਿਰਾਰੀ। ਚੌਥੇ ਪਦ ਵਿੱਚ ਜਾਣਾ ਆਪਾਂ।
ਤੇ ਚੌਥੇ ਪਦ ਦੇ ਵਿੱਚ ਹੀ ਤੇ ਮਹਾਰਾਜ ਕਹਿੰਦੇ ਸਹਿਜ ਆ। ਤਿਹੋਂ ਗੁਣਾਂ ਵਿੱਚ ਸਹਿਜ ਨਾ ਊਪਜੇ, ਤ੍ਰੈ ਗੁਣ ਭਰਮ ਭੁਲਾਏ। ਇਹ ਤ੍ਰੈ ਗੁਣਾਂ ਦੇ ਵਿੱਚ ਤਾਂ ਸਿਰਫ ਭਰਮ ਹੀ ਆ, ਵਿਚਾਰ ਹੀ ਆ, ਸ਼ੰਕੇ ਹੀ ਆ, ਜਿੰਨੇ ਮਰਜ਼ੀ ਅਸੀਂ ਇਕੱਠੇ ਕਰੀ ਜਾਈਏ। ਤੇ ਇਸ ਕਰਕੇ ਮਹਾਰਾਜ ਕਹਿੰਦੇ ਤਿਹੋਂ ਗੁਣਾਂ ਵਿੱਚ ਸਹਿਜ ਨਾ ਊਪਜੇ, ਤ੍ਰੈ ਗੁਣ ਭਰਮ ਭੁਲਾਏ, ਪੜੀਏ ਗੁਣੀਏ ਕਿਆ ਕਥੀਏ ਮੁੰਡੋ ਕੁੱਥਾ ਜਾਏ। ਇੱਥੇ ਤ੍ਰੈ ਗੁਣਾਂ ਦੇ ਵਿੱਚ ਆਪਾਂ ਜਿੰਨਾ ਮਰਜ਼ੀ ਪੜ੍ਹਦੇ ਰਹੀਏ, ਗੁਣ ਇਕੱਠਾ, ਗਿਆਨ ਇਕੱਠਾ ਕਰ ਲਈਏ, ਕਥਾ ਕਰ ਲਈਏ, ਪਰ ਜੇ ਆਪਣਾ ਉਹ ਪ੍ਰੈਕਟੀਕਲ ਨਹੀਂ ਹੁੰਦਾ ਤਾਂ ਫਿਰ ਉਹ ਮਹਾਰਾਜ ਕਹਿੰਦੇ ਕੋਈ ਕਰਨ ਦਾ ਫਾਇਦਾ ਨਹੀਂ। ਤੇ ਗੱਲਾਂ ਬਾਤਾਂ ਆਪਾਂ ਇੱਕ ਦੂਸਰੇ ਨਾਲ ਭਾਵੇਂ ਜਿੰਨੀਆਂ ਮਰਜ਼ੀ ਕਰਦੇ ਰਹੀਏ, ਪਰ ਜੇ ਉਸ ਚੀਜ਼ ਉੱਤੇ ਸਾਨੂੰ ਵਿਸ਼ਵਾਸ ਨਹੀਂ ਹੈਗਾ ਤੇ ਮਹਾਰਾਜ ਕਹਿੰਦੇ ਫਿਰ ਉਸ ਅਵਸਥਾ ਦੇ ਵਿੱਚ ਸਾਡੇ ਅੰਦਰ ਉਹ ਤੱਤ ਗਿਆਨ ਪ੍ਰਗਟ ਨਹੀਂ ਹੁੰਦਾ। ਕਹਿੰਦੇ ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੇ ਜਦੋਂ ਸਾਡੇ ਅੰਦਰ ਵਿਸ਼ਵਾਸ ਹੁੰਦਾ ਵਾ ਤੇ ਫਿਰ ਹੀ ਸਾਨੂੰ ਤਤ ਗਿਆਨ ਹੁੰਦਾ ਵਾ, ਆਤਮਿਕ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਅੰਦਰੋਂ। ਤੇ ਜੇ ਆਪਾਂ ਸਿਰਫ ਬਾਹਰੋਂ ਹੀ ਗੱਲਬਾਤ ਕੀਤੀ ਤੇ ਆਪਣਾ ਮਨ ਹਜੇ ਵਿਚਾਰਾਂ ਤੋਂ ਰਹਿਤ ਨਹੀਂ ਹੋਇਆ, ਮਨ ਹਜੇ ਉੱਥੇ ਨਹੀਂ ਪਹੁੰਚਦਾ, ਤਾਂ ਫਿਰ ਐਸੀ ਅਵਸਥਾ ਦੇ ਵਿੱਚ ਮਹਾਰਾਜ ਸਾਨੂੰ ਸਮਝਾਉਣਾ ਕਰਦੇ। ਮਹਾਰਾਜ ਕਹਿੰਦੇ ਮਨਮੁਖ ਮਤ ਕਾਚੀ ਮਨੁਆ ਡੋਲੇ, ਕਥੇ ਨਾ ਅਕਥ ਕਹਾਣੀ। ਵੀ ਜਿਹੜਾ ਉਸ ਅਵਸਥਾ ਵਿੱਚ ਮੇਰੇ ਵਰਗਾ ਉਹਦੀ ਮੱਤ ਕੱਚੀ ਹੁੰਦੀ ਆ, ਉਹ ਫਿਰ ਅਕਥ ਕਹਾਣੀ ਨੂੰ ਨਹੀਂ ਕਥਦਾ, ਪਰਮਾਤਮਾ ਦੇ ਮਿਲਾਪ ਦੀ ਗੱਲ ਨਹੀਂ ਦੱਸਦਾ। ਉਹ ਫਿਰ ਦੂਸਰੀਆਂ ਕਥਾ ਕਹਾਣੀਆਂ ਸਾਨੂੰ ਸੁਣਾਵੇਗਾ, ਪਰ ਸਾਡੇ ਮਨ ਦੀ ਕਹਾਣੀ ਨਹੀਂ ਸੁਣਾਉਂਦਾ ਜੀਵ ਨੂੰ। ਵੀ ਸਾਡਾ ਮਨ ਪਰਮਾਤਮਾ ਦੇ ਨਾਲੋਂ ਵਿਛੜਿਆ ਹੋਇਆ ਤੇ ਪਰਮਾਤਮਾ ਨਾਲ ਹੁਣ ਕਿਸ ਤਰ੍ਹਾਂ ਅਸੀਂ ਮਿਲਣਾ, ਉਹ ਸਾਨੂੰ ਇਹ ਕਹਾਣੀ ਬਾਰੇ ਨਹੀਂ ਦੱਸੇਗਾ। ਤੇ ਇਸ ਕਰਕੇ ਉਹ ਮਹਾਰਾਜ ਕਹਿੰਦੇ ਫਿਰ ਇਸ ਅਵਸਥਾ ਦੇ ਵਿੱਚ ਜਿਹਨੂੰ ਵਿਸ਼ਵਾਸ ਨਹੀਂ, ਭਾਈ ਸਾਹਿਬ ਗੁਰਮੁਖ ਬਚਨ ਕਰਦੇ ਹੁੰਦੇ ਸੀ ਕਿ ਇਹ ਵਿਸ਼ਵਾਸ ਕਰਨਾ ਪੈਣਾ। ਵੇਖੋ ਨਾ, ਆਪਾਂ ਨੂੰ ਪਹਿਲਾਂ ਵਿਸ਼ਵਾਸ ਕਰਨਾ ਪੈਣਾ। ਜਿਸ ਤਰ੍ਹਾਂ ਸੰਸਾਰ ਅੱਜ ਵੇਖੋ ਵਿਸ਼ਵਾਸ ਦੇ ਸਿਰ ਤੇ ਹੀ ਆਪਾਂ ਚੱਲ ਰਹੇ ਨਾ, ਸੰਸਾਰ ਜਿਹੜਾ ਵਾ ਵਿਸ਼ਵਾਸ ਦੇ ਉੱਤੇ ਚੱਲ ਰਿਹਾ ਵਾ। ਤੇ ਇੱਥੇ ਵਿਸ਼ਵਾਸ ਕਿਹਦੇ ਉੱਤੇ ਕਰਨਾ? ਪ੍ਰਮਾਤਮਾ ਦੇ ਉੱਤੇ। ਬਾਹਰ ਤੇ ਆਪਾਂ ਵੇਖੋ ਹਰੇਕ ਤੇ ਵਿਸ਼ਵਾਸ ਕਰ ਲੈਂਦੇ ਆ, ਪਰ ਪਰਮਾਤਮਾ ਤੇ ਜਿਹੜਾ ਜੀਵ ਆ ਪਰਮਾਤਮਾ ਤੇ ਵਿਸ਼ਵਾਸ ਨਹੀਂ ਕਰਦਾ। ਤੇ ਇਸੇ ਕਰਕੇ ਜੀਵ ਨੂੰ ਫਿਰ ਉਹ ਜਿਹੜਾ ਤਤ ਗਿਆਨ ਦੀ ਸਮਝ ਨਹੀਂ ਆਉਂਦੀ, ਤਤ ਗਿਆਨ ਪ੍ਰਗਟ ਨਹੀਂ ਹੁੰਦਾ। ਤੇ ਜਿਹਨੂੰ ਪਰਮਾਤਮਾ ਉੱਤੇ ਵਿਸ਼ਵਾਸ ਆ ਜਾਂਦਾ ਵਾ ਤੇ ਉਹਦੇ ਹਿਰਦੇ ਵਿੱਚ ਫਿਰ ਇਹ ਗਿਆਨ ਦਾ ਜਿਹੜਾ ਵਾ ਪ੍ਰਗਟਾਵਾ ਹੋ ਜਾਂਦਾ।
ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹ ਕਹਿੰਦੇ ਆ ਵੀ ਤਿਹੋਂ ਗੁਣਾਂ ਵਿੱਚ ਸਹਿਜ ਨਾ ਉਪਜੇ, ਤ੍ਰੈ ਗੁਣ ਭਰਮ ਭੁਲਾਏ, ਪੜ੍ਹੀਏ ਗੁਣੀਏ ਕਿਆ ਕਥੀਏ। ਵੀ ਤ੍ਰੈ ਗੁਣਾਂ ਦੇ ਵਿੱਚ ਜੋ ਮਰਜ਼ੀ ਅਸੀਂ ਕਰਦੇ ਰਹੀਏ, ਇਹਨਾਂ ਦਾ ਕੋਈ ਫਾਇਦਾ ਨਹੀਂ। ਕਹਿੰਦੇ ਮੁੰਢੋਂ ਕੁੱਥਾ ਜਾਏ, ਚੌਥੇ ਪਦ ਮੈਂ ਸਹਿਜ ਹੈ ਗੁਰਮੁਖ ਪੱਲੇ ਪਾਏ। ਵੀ ਸਹਿਜ ਅਵਸਥਾ ਤਾਂ ਚੌਥੇ ਪਦ ਵਿੱਚ ਆ ਤੇ ਗੁਰਮੁਖਾਂ ਨੂੰ ਉਹ ਪ੍ਰਾਪਤ ਹੋ ਜਾਂਦੀ। ਤੇ ਇਸ ਕਰਕੇ ਫਿਰ ਉਸ ਅਵਸਥਾ ਦੇ ਵਿੱਚ ਜਦੋਂ ਗੁਰਮੁਖ ਬੈਠਦੇ ਸਹਿਜ ਅਵਸਥਾ ਦੇ ਵਿੱਚ ਜਾ ਕੇ, ਤੇ ਉੱਥੇ ਫਿਰ ਇਹ ਅਕਥ ਕਥਾ ਸ਼ੁਰੂ ਹੁੰਦੀ ਆ। ਮਹਾਰਾਜ ਕਹਿੰਦੇ ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੇ ਜਾਏ ਨਾ ਮੁਕਾਤੀ, ਹਲਕੀ ਲੱਗੇ ਨਾ ਭਾਰੀ। ਵੀ ਇਹ ਜਿਹੜੀ ਸਹਿਜ ਕਥਾ ਵਾ ਗੁਰਬਾਣੀ ਦੇ ਵਿੱਚ ਇਹਨੂੰ ਸਹਿਜ ਕਥਾ ਕਿਹਾ, ਜਿਹੜੀ ਮਿਲਾਪ ਦੀ ਸਾਡੀ ਕਥਾ ਨਾ, ਇਹਨੂੰ ਸਹਿਜ ਕਥਾ ਕਿਹਾ ਵਾ। ਕਹਿੰਦੇ ਸਹਿਜ ਕਥਾ ਪ੍ਰਭ ਕੀ ਅਤਿ ਮੀਠੀ, ਵਿਰਲੇ ਕਾਹੂ ਨੇਤਰੋਂ ਡੀਠੀ। ਤੇ ਇਸ ਕਰਕੇ ਫਿਰ ਮਹਾਰਾਜ ਕਹਿੰਦੇ ਆ ਵੀ ਜੇ ਆਪਾਂ ਉੱਦਾਂ ਕਹੀ ਜਾਈਏ ਵੀ ਇਹ ਸਹਿਜ ਕਥਾ ਵਾ, ਪਰ ਮਨ ਆਪਣਾ ਸਹਿਜ ਵਿੱਚ ਨਾ ਹੋਵੇ, ਤੇ ਫਿਰ ਉਸ ਅਵਸਥਾ ਦੇ ਵਿੱਚ ਉਸ ਕਥਾ ਨੂੰ ਮਹਾਰਾਜ ਨੇ ਪ੍ਰਵਾਨਗੀ ਨਹੀਂ ਦਿੱਤੀ। ਮਹਾਰਾਜ ਕਹਿੰਦੇ ਕਥ ਕਥ ਰਹੀ ਲੁਕਾਈ, ਕਥ ਕਹਿਣੇ ਮੁਕਤ ਨਾ ਪਾਈ। ਵੀ ਸਾਰੇ ਹੀ ਕਥਾ ਤਾਂ ਸਾਰੇ ਹੀ ਕਰਦੇ, ਮੇਰੇ ਵਰਗੇ ਵਾਧੂ ਮਿਲਣਗੇ ਸੰਸਾਰ ਵਿੱਚ, ਪਰ ਇਕੱਲਾ ਕਥਾ ਵਿਚਾਰਾਂ ਕਰਨ ਦੇ ਨਾਲ ਆਪਾਂ ਮੁਕਤ ਨਹੀਂ ਹੋ ਸਕਦੇ, ਜਿੰਨੀਆਂ ਮਰਜ਼ੀ ਆਪਾਂ ਕਰਦੇ ਰਹੀਏ। ਮੁਕਤ ਤਾਂ ਉਦੋਂ ਹੀ ਹੋ ਸਕਦੇ ਜਦੋਂ ਆਪਣਾ ਪ੍ਰੈਕਟੀਕਲ ਹੋਣਾ। ਤੇ ਇਸ ਕਰਕੇ ਆਪਾਂ ਜ਼ੋਰ ਜਿਹੜਾ ਪ੍ਰੈਕਟੀਕਲ ਤੇ ਦੇਣਾ ਵਾ, ਹਨਾ, ਤੇ ਨਾ ਕਿ ਕਥਾ ਕਹਾਣੀਆਂ ਤੱਕ ਆਪਾਂ ਸੀਮਿਤ ਰਹਿਣਾ ਵਾ। ਇਹ ਸਾਡਾ ਪ੍ਰੈਕਟੀਕਲ ਹੋਵੇ। ਜਿਹਦਾ ਪ੍ਰੈਕਟੀਕਲ ਹੁੰਦਾ ਵਾ ਉਹ ਫਿਰ ਗੁਰਮੁਖ ਜਿਹੜੇ ਆ ਉਹ ਫਿਰ ਡੋਲਦੇ ਨਹੀਂ ਆ, ਉਹਨਾਂ ਨੂੰ ਉਹਦੇ ਉੱਤੇ ਵਿਸ਼ਵਾਸ ਹੁੰਦਾ ਆਪਣੇ ਪ੍ਰੈਕਟੀਕਲ ਦੇ ਉੱਤੇ। ਜਿਸ ਤਰ੍ਹਾਂ ਹੁਣ ਮੰਨ ਲਓ ਆਪਾਂ ਇੱਥੇ ਆਏ ਬਿਬੇਕਸਰ ਤੇ ਆਪਾਂ ਆ ਗਏ ਇੱਥੇ, ਤੇ ਹੁਣ ਆਪਾਂ ਤੇ ਸਾਰਾ ਕੁਝ ਇੱਥੇ ਆਣ ਕੇ ਵੇਖ ਲਿਆ। ਜਿਹੜੇ ਕੋਈ ਇੱਥੇ ਨਹੀਂ ਆਇਆ, ਜੇ ਆਪਣੇ ਕੋਲੋਂ ਕੋਈ ਪੁੱਛੇਗਾ ਤੇ ਆਪਾਂ ਉਹਨੂੰ ਪੂਰੇ ਡਿਟੇਲ 'ਚ ਸਮਝਾਵਾਂਗੇ, ਪੂਰੇ ਵਿਸ਼ਵਾਸ ਦੇ ਨਾਲ ਉਹਨੂੰ ਦੱਸਾਂਗੇ ਵੀ ਉੱਥੇ ਆਹ ਚੀਜ਼ ਆ, ਕਿ ਉੱਥੇ ਕਿੱਥੇ ਸਰੋਵਰ ਆ, ਹਨਾ, ਸਾਰਾ ਆਪਾਂ ਉਹਨੂੰ ਸਮਝਾਵਾਂਗੇ ਵੀ ਕਿੱਥੇ ਉੱਥੇ ਦੇਗ ਦੀ ਪ੍ਰਸ਼ਾਦ ਮਿਲਦਾ, ਕਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਕਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਸੁਖਾਸਨਾਂ ਦੇ ਵਿੱਚ ਜਾਂਦੇ, ਉਹ ਆਪਾਂ ਸਾਰਾ ਦੱਸ ਸਕਦੇ ਆ। ਤੇ ਜੇ ਆਪਾਂ ਗਏ ਨਹੀਂ, ਗੱਲਾਂ ਬਾਤਾਂ ਸੁਣੀਆਂ ਹੋਣ, ਤਾਂ ਫਿਰ ਉਸ ਅਵਸਥਾ ਦੇ ਵਿੱਚ ਵੀ ਸਾਡੇ ਕਈ ਵਾਰ ਕੀ ਹੁੰਦਾ ਵੀ ਫਿਰ ਮਨ ਜਿਹੜਾ ਵਾ ਉੱਥੇ ਫਿਰ ਕਈ ਵਾਰ ਵਿਸ਼ਵਾਸ ਨਹੀਂ ਕਰਦਾ।
ਤੇ ਮਹਾਰਾਜ ਕਹਿੰਦੇ ਇਸ ਕਰਕੇ ਆਪਾਂ ਪ੍ਰੈਕਟੀਕਲ ਕਰਕੇ ਉੱਥੇ ਜਾਣਾ ਵਾ, ਜਿੰਨਾ ਚਿਰ ਮਨ ਜਾਂਦਾ ਨਹੀਂ ਤੇ ਫਿਰ ਮਹਾਰਾਜ ਕਹਿੰਦੇ ਓਨਾ ਚਿਰ ਵਿਸ਼ਵਾਸ ਨਹੀਂ ਆਉਂਦਾ ਮਨ ਨੂੰ। ਤੇ ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ, ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਤੇ ਜਿਨ੍ਹਾਂ ਦਾ ਗੁਰਮੁਖਾਂ ਦਾ ਮਨ ਮੰਨ ਜਾਂਦਾ, ਉਹ ਕਹਿੰਦੇ ਵੀ ਹੁਣ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮੰਨੇ ਜਾਂ ਨਾ ਮੰਨੇ। ਉਹ ਫਿਰ ਆਪਣੇ ਪ੍ਰੈਕਟੀਕਲ ਦਾ ਆਨੰਦ ਲੈਂਦੇ ਸਿਮਰਨ ਕਰਕੇ, ਕਿਉਂਕਿ ਭਗਤੀ ਆਪਾਂ ਲੋਕਾਂ ਨੂੰ ਮਨਾਉਣ ਵਾਸਤੇ ਨਹੀਂ ਕਰ ਰਹੇ, ਇਹ ਆਪਣੇ ਮਨ ਨੂੰ ਮਨਾਉਣ ਵਾਸਤੇ ਕਰ ਰਹੇ ਆ। ਲੋਕ ਪਤੀਣੇ ਨਾ ਪਤ ਹੋਵੇ ਨਾ ਹੀ ਰਾਮ ਇਆਣਾ, ਹਨਾ। ਇਸ ਕਰਕੇ ਮਹਾਰਾਜ ਕਹਿੰਦੇ ਵੀ ਆਪਾਂ ਆਪਣੇ ਮਨ ਨੂੰ ਮਨਾਉਣ ਵਾਸਤੇ ਕਰਦੇ, ਕੋਈ ਨਹੀਂ ਮੰਨਦਾ ਤੇ ਉਹਦੇ ਵਿੱਚ ਵੀ ਆਪਣਾ ਨਹੀਂ ਕੋਈ ਕਸੂਰ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਇਹ ਜਿਸੇ ਭੁਲਾਵੇ ਪੰਧ ਤਿਸੇ ਦਿਖਾਵੇ ਕੌਣ, ਜਿਸੇ ਭੁਲਾਵੇ ਹਨਾ, ਜਿਸੇ ਦਿਖਾਲੇ ਵਾਟੜੀ ਤਿਸੇ ਭੁਲਾਵੇ ਕੌਣ। ਵੀ ਜਿਹਨੂੰ ਪਰਮਾਤਮਾ ਨੇ ਮਾਲਕ ਆਪ ਰਸਤਾ ਵਿਖਾਉਂਦਾ ਨਾ, ਉਹਨੂੰ ਫਿਰ ਕੋਈ ਭੁਲਾ ਵੀ ਨਹੀਂ ਸਕਦਾ, ਤੇ ਜਿਹਨੂੰ ਮਾਲਕ ਨੇ ਭੁਲਾਇਆ ਉਹਨੂੰ ਕੋਈ ਜਣਾ ਨਹੀਂ ਸਕਦਾ। ਤੇ ਇਸ ਕਰਕੇ ਗੁਰਮੁਖ ਕਹਿੰਦੇ ਹੁਣ ਮਨ ਦੇ ਮੰਨਣ ਦੇ ਉੱਤੇ ਆਉਂਦੀ ਸਾਰੀ ਗੱਲ। ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਾਂ ਉਹ ਹਰ ਜਾਣਿਆ। ਕਹਿੰਦੇ ਮਨ ਮੰਨਿਆ ਤੇ ਤਾਂ ਹੀ ਪਰਮਾਤਮਾ ਨੂੰ ਜਾਣਿਆ, ਤੇ ਜੇ ਮਨ ਹੀ ਨਾ ਮੰਨੇ, ਮਨ ਹੀ ਕਰੇ ਚਤੁਰਾਈਆਂ, ਤੇ ਫਿਰ ਕਿੱਦਾਂ ਖੇਡ ਬਣਨੀ ਆ? ਫਿਰ ਤੇ ਖੇਡ ਬਣ ਨਹੀਂ ਸਕਦੀ ਜੇ ਮਨ ਹੀ। ਇਸ ਕਰਕੇ ਮਨ ਤੋਂ ਹੀ ਸਾਰਾ ਖੇਲ ਸ਼ੁਰੂ ਹੁੰਦਾ ਵਾ, ਤੇ ਇਸ ਕਰਕੇ ਮਨ ਨੂੰ ਹੀ ਆਪਾਂ ਇਸ ਤਰ੍ਹਾਂ ਸਾਧਨਾ ਪੈਣਾ ਇਹਨੂੰ ਵੀ ਮਨ ਹੋਏ ਨਿਚਿੰਦ ਨਿਸਲ ਹੋਏ ਰਹੀਏ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਧਿਆਈਏ। ਵੀ ਮਨ ਨੂੰ ਇਸ ਅਵਸਥਾ ਵਿੱਚ ਆਪਾਂ ਲੈ ਜਾਣਾ ਕਿ ਜਿਹੜਾ ਮਨ ਆ ਉਹ ਮੰਨ ਜੇ, ਤੇ ਮਨ ਨੂੰ ਮਨਾਉਣ ਵਾਸਤੇ ਹੀ ਤਾਂ ਆਪਾਂ ਸਾਰਾ ਇਹ ਉਪਰਾਲਾ ਕਰ ਰਹੇ ਆ। ਤੇ ਜੇ ਮੰਨ ਲਓ ਮਨ ਨਹੀਂ ਮੰਨਿਆ ਆਪਣਾ, ਤੇ ਫਿਰ ਮਹਾਰਾਜ ਕਹਿੰਦੇ ਜੱਗ ਨੂੰ ਮਨਾਉਣ ਦਾ ਕੋਈ ਫਾਇਦਾ ਨਹੀਂ। ਮਨ ਮਾਨੇ ਜੱਗ ਜੀਤੇ ਮਨ, ਆਪਾਂ ਬਾਣੀ ਜੀ ਵਿੱਚ ਪੜ੍ਹਦੇ ਹਾਂ। ਤੇ ਜਦੋਂ ਆਪਾਂ ਉਸ ਅਵਸਥਾ ਵਿੱਚ ਮਨ ਨੂੰ ਵਸ ਵਿੱਚ ਕਰਾਂਗੇ, ਤਾਂ ਫਿਰ ਸਾਡਾ ਇਹ ਜਿਹੜਾ ਖੇਡ ਆ, ਇਹ ਜਿਹੜਾ ਪ੍ਰੈਕਟੀਕਲ ਆ, ਫਿਰ ਉਹ ਸਾਡਾ ਪ੍ਰੈਕਟੀਕਲ ਪ੍ਰਵਾਨ ਹੁੰਦਾ। ਤਾਂ ਹੀ ਮੈਂ ਕਹਿੰਦੇ ਸਹਿਜ ਮਿਲੇ ਮਿਲਿਆ ਪ੍ਰਵਾਨ, ਨਾ ਤਿਸ ਮਰਨ ਨਾ ਆਵਣ ਜਾਣ। ਤੇ ਉੱਥੇ ਜਾ ਕੇ ਸਾਡਾ ਇਹ ਫਿਰ ਆਉਣ ਜਾਣ ਦਾ ਚੱਕਰ ਖਤਮ ਹੋ ਜਾਂਦਾ। ਤੇ ਉੱਥੋਂ ਮਹਾਰਾਜ ਕਹਿੰਦੇ ਇਹ ਜਿਹੜੀ ਸਹਿਜ ਕਥਾ ਸ਼ੁਰੂ ਹੋ ਜਾਂਦੀ ਹੈ। ਸਹਿਜ ਕਥਾ ਪ੍ਰਭ ਕੀ ਅਤਿ ਨਿਰਾਰੀ, ਸਹਿਜ ਕਥਾ ਪ੍ਰਭ ਕੀ ਅਤਿ ਮੀਠੀ। ਆਪਾਂ ਨੂੰ ਬਾਣੀ ਵਿੱਚ ਇਹਦੇ ਬਾਰੇ ਵਾਰ-ਵਾਰ ਗੁਰੂ ਸਾਹਿਬ ਸਮਝਾਉਂਦੇ ਆ।
ਗੁਹਜ ਕਥਾ ਵੀ ਇਹਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਕਿਹਾ ਵਾ। ਪਰ ਉੱਥੇ ਜਾਣ ਵਾਸਤੇ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਆ। ਜੇ ਉੱਥੇ ਆਪਾਂ ਜਾਣਾ ਚਾਹੁੰਦੇ ਆ ਤੇ ਫਿਰ ਮਹਾਰਾਜ ਕਹਿੰਦੇ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਹੀ ਆਪਾਂ ਉੱਥੇ ਜਾ ਸਕਦੇ ਆ। ਤੇ ਇਸ ਕਰਕੇ ਆਓ ਆਪਾਂ ਉਹ ਅਭਿਆਸ ਦੇ ਨਾਲ ਮਿਹਨਤ ਕਰਕੇ ਆਪਾਂ ਪ੍ਰੈਕਟੀਕਲ ਰੂਪ ਵਿੱਚ ਉੱਥੇ ਪਹੁੰਚਣਾ ਸਾਰਿਆਂ ਨੇ। ਤੇ ਜੇ ਆਪਾਂ ਪਹੁੰਚਾਂਗੇ, ਆਪਣਾ ਵਿਸ਼ਵਾਸ ਹੋਵੇਗਾ, ਤਾਂ ਫਿਰ ਉਸ ਅਵਸਥਾ ਦੇ ਵਿੱਚ ਵਿਸ਼ਵਾਸ ਦੇ ਨਾਲ ਹੀ ਜਿਹੜਾ ਵਾ ਇਹ ਖੇਲ ਚੱਲਦਾ ਅੱਗੇ ਤੋਂ। ਜੇ ਵਿਸ਼ਵਾਸ ਨਾ ਹੋਵੇ ਤਾਂ ਫਿਰ ਜਿਹੜੇ ਇਸ ਅਵਸਥਾ ਦੇ ਵਿੱਚ ਮਨ ਜਿਹੜਾ ਵਾ ਉਹ ਧਾਤ ਦੇ ਰਸਤੇ ਤੇ ਫਿਰ ਤੁਰ ਪੈਂਦਾ। ਜੇ ਮਨ ਨੂੰ ਵਿਸ਼ਵਾਸ ਹੋਵੇ ਤੇ ਮਨ ਫਿਰ ਜਿਹੜਾ ਆਪਣਾ ਰਸਤਾ ਉਹ ਆਪ ਤਿਆਰ ਕਰਕੇ ਤੇ ਉਹਦੇ ਉੱਤੇ ਚੱਲਦਾ। ਤੇ ਇਸ ਕਰਕੇ ਆਓ ਹੁਣ ਆਪਾਂ ਸਾਰੇ ਇਸ ਮਨ ਨੂੰ ਉਸ ਰਸਤੇ ਦੇ ਉੱਤੇ ਚਲਾਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।